ਹਾਂਜੀ, ਮਾਰਨਿੰਗ ਦੇ ਕੰਮ ਧੰਦੇ ਕਰਕੇ ਆਪਾਂ ਹੋ ਗਏ ਆਂਗੇ ਫ੍ਰੀ। ਟਾਈਮ ਹੋ ਗਿਆ ਗਿਆਰਾਂ ਵਜੇ 'ਚ ਸਹੀ ਇੱਕ ਮਿੰਟ ਰਹਿ ਗਿਆ ਤੇ ਕੰਮ ਕੁਮ ਆਪਾਂ ਨੇ ਸਾਰੇ ਕਰ ਲਏ, ਪੋਚੇ ਵਗੈਰਾ ਲਾ ਲਏ। ਤੇ ਬੱਚੇ ਦੇਖੋ ਇੱਧਰ ਗੁੱਡੀਆਂ ਪਟੋਲੇ ਲੱਗੇ ਹੋਏ ਨੇ ਬਣਾਉਣਾ, ਹਨਾ। ਅੱਗੇ ਬਹੁਤ ਖੇਡਦੇ ਹੁੰਦੇ ਸੀ, ਹਨਾ ਆਪਾਂ। ਮੈਨੂੰ ਤਾਂ ਬਹੁਤ ਯਾਦ ਆਉਂਦਾ, ਮੈਂ ਨਾ ਕੋਈ ਵੀ ਕਾਤਰਾ ਮੈਨੂੰ ਮਿਲ ਜਾਣੀ ਆ ਨਾ, ਮੈਂ ਜਾਣੀ ਕੁਛ ਨਾ ਕੁਛ ਉਹਨਾਂ ਦਾ ਬਣਾ ਹੀ ਲੈਣਾ। ਮੈਂ ਨਾ ਜਾਣੀ ਵਲ ਪਾ ਪਾ, ਜਿਵੇਂ ਆਪਾਂ ਸਲਵਾਰਾਂ ਦੇ ਵਲ ਪਾਉਂਦੇ ਹਾਂ, ਪਾ ਪਾ ਕੇ ਮੈਂ ਘੱਗਰੇ ਸਿਉਣੇ। ਅਤੇ ਬਹੁਤ ਜਾਣੇ ਮੈਨੂੰ ਹੈ ਨਾ ਉਹ ਕਰਦੇ, ਕਹਿੰਦੇ ਹੁਣੀ ਇਹ ਤਾਂ ਕੱਪੜੇ ਸਿੱਖ ਗਈ, ਪਰ ਮੈਂ ਸਿੱਖ ਵੀ ਗਈ ਕੱਪੜੇ, ਹੈ ਨਾ, ਜੇ ਮੈਨੂੰ ਉਦੋਂ ਸ਼ੌਂਕ ਸੀਗਾ ਇਹ ਚੀਜ਼ ਦਾ। ਪਰ ਬੱਚੇ ਦੇਖੋ ਉੱਧਰ ਲੱਗੀਆਂ ਪਈਆਂ ਨੇ ਦੋਨੇ ਭੈਣਾਂ, ਹੁਣੇ ਫ੍ਰੀ ਹੋ ਰਹੀਆਂ ਨੇ ਨਾ, ਅਤੇ ਦੋਨੇ ਭੈਣਾਂ ਲੱਗੀਆਂ ਪਈਆਂ ਨੇ। ਗੁੱਡਾ ਜਿਹਾ ਇਹਨਾਂ ਕੋਲੇ, ਬਸ ਉਹਦੇ ਕੱਪੜੇ ਲੱਗੀਆਂ ਹੋਈਆਂ ਅੱਜ ਸਵੇਰ ਦੀਆਂ ਬਣਾਉਣ। ਚਲੋ ਇੱਕ ਗੱਲੋਂ ਵਧੀਆ ਵੀ ਵੀ ਟਿਕੇ ਬੈਠੇ ਨੇ, ਹਨਾ ਬੱਚੇ। ਆਹੀ ਨੇ ਇਹਨਾਂ ਕੋਲੇ ਤਕਰੀਬਨ ਅੱਠ ਸੱਤ ਅੱਠ ਕੁ ਦਿਨ ਬਸ ਫ੍ਰੀ ਦੇ, ਅਤੇ ਉਦੋਂ ਬਾਅਦ ਤਾਂ ਬਸ ਸਕੂਲ ਲੱਗਣ ਲੱਗ ਜਾਣੇ ਆ। ਅਤੇ ਧੁੱਪ ਜੀ ਦੇਖੋ ਕਿੰਨੀ ਜ਼ਿਆਦਾ ਹੋਈ ਪਈ ਆ, ਪੂਰਾ ਸਿਖਰ ਦੁਪਹਿਰਾ ਹੋਇਆ ਪਿਆ। ਹਲੇ ਗਿਆਰਾਂ ਵਜਣ 'ਚ ਇੱਕ ਮਿੰਟ ਰਹਿ ਗਿਆ। ਅਤੇ ਬਸ ਜੀ ਮੈਂ ਲੱਗਦੀ ਹਾਂ ਆਪਣਾ ਸਿਲਾਈ ਦੇ ਕੰਮ 'ਤੇ। ਅਤੇ ਸਲਵਾਰ ਰਾਤ ਸਾਰੀ ਸਿਲਾਈ ਕਰਤੀ ਸੀ, ਇਕੱਲੀਆਂ ਮੂਹਰੀਆਂ ਰਹਿ ਗਈਆਂ ਅਤੇ ਬਾਕੀ ਸ਼ਰਟ ਦੀ ਤਰਪਾਈ ਰਹਿੰਦੀ ਆ, ਉਹ ਕਰਦੇ ਆਪਾਂ। ਅਤੇ ਹੁਣ ਮੈਂ ਬਣਾਉਣੀ ਆ ਚਾਹ, ਆਪਾਂ ਚਾਹ ਚੂਹ ਬਣਾ ਕੇ ਫਿਰ ਲੱਗਦੇ ਆ। ਲਓ ਜੀ, ਚਾਹ ਰੱਖਤੀ ਆਪਾਂ ਨੇ ਵੀ ਬਣਨੀ, ਗੁੜ ਪਾਤਾ, ਚਾਹ ਪੱਤੀ ਪਾਤੀ। ਬਸ ਮੈਂ ਮਸਾਲਾ ਨਹੀਂ ਪਾਉਂਦੀ ਕਿਉਂਕਿ ਨਾ ਜੀ ਹੋ ਜਾਂਦੇ, ਗਰਮ ਹੁੰਦਾ ਨਾ ਮਸਾਲਾ, ਤਾਂ ਕਰਕੇ। ਅਤੇ ਬਸ ਜੀ ਹਾਂ ਆਪਾਂ ਨੇ ਕਰ ਲਈਆਂ ਅੱਜ ਸਲਵਾਰ ਸਟਿਚ। ਹੁਣ ਮੈਂ ਲੱਗਦੀ ਹਾਂ ਆਪਣਾ ਸਿਲਾਈ ਕਰਨ। ਹਾਂਜੀ, ਇੱਥੇ ਬਸ ਸਵਾ ਕੁ ਗਿਆਰਾਂ ਦਾ ਟਾਈਮ ਹੋ ਗਿਆ। ਚਾਹ ਮੈਂ ਰੱਖ ਆਈ ਸੀ ਬਣਨੀ। ਅੱਜ ਮੈਂ ਨਾ ਮਾਰਨਿੰਗ ਦੇ ਕੋਈ ਵੀ ਜਿਹੜੀ ਵੀਡੀਓ ਨਹੀਂ ਸੀ ਬਣਾਈ ਹੈਗੀ, ਬਸ ਦਿਲ ਹੀ ਨਹੀਂ ਕੀਤਾ ਹੈਗਾ। ਕਈ ਵਾਰੀ ਇੱਦਾਂ ਹੋ ਜਾਂਦਾ ਨਾ ਵੀ ਉਹੀ ਕੰਮ ਕਰਨੇ ਵੀ ਕੀ ਆਪਾਂ ਸ਼ੇਅਰ ਕਰੀਏ। ਪਰ ਮੈਂ ਕਿਹਾ ਨਾ ਵੀ ਇਹ ਹੁਣ ਮੈਂ ਸੋਚ ਰੱਖਿਆ ਵੀ ਮੈਂ ਮਿਸ ਨਹੀਂ ਕਰਦੀ ਹੈਗੀ ਬਲੌਗ। ਬਸ ਅੱਜ ਵੀ ਜਿੰਨਾ ਕੁ ਮੇਰੇ ਕੋਲੋਂ ਬਣਿਆ ਮੈਂ ਤੁਹਾਡੇ ਤੱਕ ਲੈ ਕੇ ਆ ਰਹੀ ਹਾਂ। ਅੱਜ ਦੇ ਦਿਨ ਦਾ ਹੀ ਇਹ ਬਲੌਗ ਹੈਗਾ। ਅਤੇ ਹਾਂਜੀ, ਬਸ ਇੱਥੇ ਸਲਵਾਰ ਲੱਗੀ ਸੀ। ਵੈਸੇ ਸਲਵਾਰ ਤਾਂ ਸਾਰੀ ਰਾਤ ਸਿਲਾਈ ਹੋ ਗਈ ਸੀ, ਸ਼ਰਟ ਵੀ ਬਣ ਗਈ ਸੀ ਇਹਨਾਂ ਦੀ, ਇਕੱਲੀਆਂ ਮੂਹਰੀਆਂ ਰਹਿ ਗਈਆਂ ਸੀ, ਜੜ ਕੇ ਰੱਖੀਆਂ ਪਈਆਂ ਸੀ ਸਲਵਾਰ ਸਾਰੀ। ਅਤੇ ਬਸ ਇੱਥੇ ਮੈਂ ਪਹਿਲਾਂ ਮਸ਼ੀਨ 'ਤੇ ਹਲਕਾ ਜਿਹਾ ਕੱਪੜਾ ਮਾਰ ਦੂੰਗੀ। ਵੈਸੇ ਜ਼ਿਆਦਾ ਡੀਪਲੀ ਤਾਂ ਮੈਂ ਕੱਲ੍ਹ ਸਾਫ਼ ਕਰਤੀ ਸੀਗੀ ਮਸ਼ੀਨ, ਇਹਨੂੰ ਓਇਲਿੰਗ ਵਗੈਰਾ ਕਰਨ ਵਾਲੀ ਆ। ਸੋਚ ਰਹੀ ਹਾਂ ਇੱਕ ਦਿਨ ਵੀ ਓਇਲਿੰਗ ਵਗੈਰਾ ਕਰਕੇ ਇਹਨੂੰ ਮੈਂ ਧੁੱਪ 'ਚ ਰੱਖੂੰਗੀ, ਫਿਰ ਹੀ ਜਿਹੜੀ ਆਪਣੀ ਕੋਈ ਵੀ ਮਸ਼ੀਨਰੀ ਆ, ਕੋਈ ਵੀ ਸੰਦ ਆਪਣਾ ਚੱਲਦਾ ਹੈ ਨਾ, ਜਦੋਂ ਆਪਾਂ ਉਹਦੀ ਕੇਅਰ ਕਰਦੇ ਹੈਗੇ। ਅਤੇ ਹੁਣ ਮੇਰੇ ਤੋਂ ਕਈ ਦਿਨ ਹੋ ਗਏ ਇਹਨੂੰ ਓਇਲਿੰਗ ਨਹੀਂ ਹੋਈ ਹੈਗੀ। ਬਸ ਕੁਛ ਇੱਦਾਂ ਹੋ ਜਾਂਦਾ ਮੂਹਰੀਆਂ ਕਰਨੀਆਂ, ਕਈ ਵਾਰ ਤੇਲ ਵਗੈਰਾ ਨਾ ਕੱਪੜੇ 'ਤੇ ਲੱਗ ਜੇ, ਤਾਂ ਕਰਕੇ। ਅਤੇ ਬਸ ਜੀ ਇੱਥੇ ਮੈਂ ਲੱਗ ਗਈ ਸੀ ਸਿਲਾਈ ਕਰਨ। ਅਤੇ ਹਾਂਜੀ, ਜੋ ਵੀ ਆਪਣੇ ਚੈਨਲ 'ਤੇ ਫਸਟ ਟਾਈਮ ਆ ਰਿਹਾ, ਪਲੀਜ਼ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਿਓ, ਲਾਈਕ, ਸ਼ੇਅਰ ਅਤੇ ਇੱਕ ਪਿਆਰਾ ਜਿਹਾ ਕਮੈਂਟ ਕਰਕੇ ਦੱਸਿਓ ਵੀਡੀਓ ਤੁਹਾਨੂੰ ਕਿਵੇਂ ਦੀ ਲੱਗਦੀ ਆ, ਅਤੇ ਅੱਗੇ ਵੀ ਆਪਣੇ ਫਰੈਂਡ ਸਰਕਲ 'ਚ ਆਪਣੀ ਵੀਡੀਓ ਨੂੰ ਜ਼ਰੂਰ ਸ਼ੇਅਰ ਕਰਿਓ। ਅਤੇ ਬਸ ਜੀ ਇੱਥੇ ਲੱਗ ਚੁੱਕੀ ਹਾਂ ਮੈਂ ਮੂਹਰੀਆਂ ਬਣਾਉਣ, ਅਤੇ ਬੱਚੇ ਉੱਧਰ ਆਪਣਾ ਤੁਹਾਨੂੰ ਪਤਾ ਲੱਗੇ ਹੋਏ ਨੇ ਗੁੱਡੀਆਂ ਪਟੋਲੇ। ਅੱਜ ਕੱਲ੍ਹ ਤਾਂ ਵੈਸੇ ਇਹ ਚੀਜ਼ਾਂ ਦਾ ਰਿਵਾਜ਼ ਬਿਲਕੁਲ ਵੀ ਨਹੀਂ ਰਿਹਾ ਹੈਗਾ, ਅਤੇ ਬਸ ਇਕੱਲੇ ਨਾ ਬੱਚੇ ਫੋਨਾਂ ਤੱਕ ਹੀ ਸੀਮਿਤ ਰਹਿ ਗਏ ਨੇ, ਹੈ ਨਾ।
ਹਾਂਜੀ, ਹੁਣ ਬੱਚੇ ਅੱਜ ਕੱਲ੍ਹ ਟੀ ਵੀ ਵਗੈਰਾ ਵੀ ਨਹੀਂ ਦੇਖਣਾ ਪਸੰਦ ਕਰਦੇ, ਬਸ ਇਕੱਲਾ ਫੋਨਾਂ ਤੱਕ ਹੀ ਰਹਿ ਗਿਆ ਇਕੱਲਾ ਕੰਮ।
ਉਸ ਤੋਂ ਬਾਅਦ ਬਸ ਪਹਿਲਾਂ ਗੁੱਡੀਆਂ ਪਟੋਲਿਆਂ ਦਾ ਸੀ, ਉਸ ਤੋਂ ਬਾਅਦ ਟੀਵੀਆਂ ਦਾ ਚੱਲ ਪਿਆ, ਹੈ ਨਾ, ਟੀਵੀਆਂ ਦਾ ਹੋ ਗਿਆ, ਪਰ ਹੁਣ ਟੀ ਵੀ ਵਗੈਰਾ ਵੀ ਨਹੀਂ ਹੈਗੇ ਬਿਲਕੁਲ।
ਅਤੇ ਬਸ ਜੀ ਹਾਂਜੀ, ਜਿੱਦਾਂ ਦਾ ਹੈ ਨਾ ਮਾਹੌਲ ਹੋਈ ਜਾਂਦਾ, ਉੱਦਾਂ ਦੇ ਬੱਚੇ ਹੈ ਨਾ ਬਣੀ ਜਾਂਦੇ ਨੇ। ਪਰ ਮੈਂ ਆਪਣੇ ਬੱਚਿਆਂ ਨੂੰ ਹੁਣ ਅੱਜ ਕੱਲ੍ਹ ਫੋਨ ਤੋਂ ਨਾ ਬਹੁਤ ਥੋੜ੍ਹਾ ਜਿਹਾ ਦੂਰ ਰੱਖਣ ਲੱਗ ਗਈ ਹਾਂ। ਪਹਿਲਾਂ ਵਿੱਚ ਦੀ ਉਹਨਾਂ ਨੂੰ ਹੈਬਿਟ ਜਿਹੀ ਬਹੁਤ ਪੈ ਗਈ ਸੀ ਫੋਨ ਦੀ, ਪਰ ਹੁਣ ਥੋੜ੍ਹਾ ਥੋੜ੍ਹਾ ਕਰਕੇ ਹੈ ਨਾ ਬੱਚਿਆਂ ਨੂੰ ਮੈਂ ਹਟਾ ਰਹੀ ਹਾਂ ਵੀ ਫੋਨ 'ਤੇ ਨਾ ਲੱਗੋ ਹੈ ਨਾ ਜ਼ਿਆਦਾ। ਅਤੇ ਬਸ ਜੀ ਇੱਦਾਂ ਹੀ ਹੈ ਨਾ ਕੁਛ ਨਾ ਕੁਛ ਐਕਟੀਵਿਟੀ ਕਰਦੇ ਰਹਿੰਦੇ, ਕਈ ਵਾਰ ਡਰਾਇੰਗ ਬਣਾ ਲਈ ਜਾਂ ਕੁਛ ਇੱਦਾਂ ਦਾ ਹੈ ਨਾ।
ਅਤੇ ਕਈ ਵਾਰੀ ਬਸ ਕਲੇ ਵਗੈਰਾ ਲਿਆ ਕੇ ਦੇ ਰੱਖੀ ਉਹਨਾਂ ਨੂੰ, ਉਹਦੇ ਨਾਲ ਕੁਛ ਨਾ ਕੁਛ ਉਹ ਬਣਾਉਂਦੇ ਰਹਿੰਦੇ ਨੇਗੇ। ਅਤੇ ਲਓ ਜੀ, ਬਸ ਇੱਥੇ ਮੈਂ ਲੱਗ ਗਈ ਸੀ ਮੂਹਰੀਆਂ ਵਗੈਰਾ ਜੜਨ। ਬਸ ਉੱਧਰ ਮੇਰੀ ਚਾਹ ਵੀ ਬਣਨੇ ਵਾਲੀ ਸੀ। ਮੈਨੂੰ ਇੱਦਾਂ ਸੀਗਾ, ਮੈਂ ਕਿਹਾ ਨਾ ਵੀ ਚਲੋ ਕੇਰਾਂ ਇੱਕ ਵਾਰੀ ਇਹਨਾਂ ਨੂੰ ਜੜਦਾ ਵੀ ਫਿਰ ਹੀ ਮੈਂ ਚਾਹ ਪਾ ਕੇ ਲੈ ਕੇ ਆਉਂਗੀ। ਅਤੇ ਅੱਜ ਨਾ ਮੋਰਨਿੰਗ ਦੇ ਮੈਂ ਪਹਿਲਾਂ ਸੋਚਿਆ ਸੀ ਵੀ ਕੱਪੜੇ ਵਗੈਰਾ ਵੀ ਧੋਊਂਗੀ, ਪਰ ਹੈ ਨਾ ਕੱਪੜੇ ਧੋਣ ਨੂੰ ਵੀ ਨਹੀਂ ਬਿਲਕੁਲ ਵੀ ਦਿਲ ਕੀਤਾ ਹੈਗਾ। ਫਿਰ ਮੈਂ ਸੋਚਿਆ, ਮੈਂ ਕਿਹਾ ਚਲੋ ਸ਼ਾਮ ਨੂੰ ਧੋਊਂਗੀ, ਵੀ ਚਲੋ ਨਾਲੇ ਬੇਟੀ ਆ ਜਾਣੀ ਆ ਨਾ, ਉਹਦੀ ਵੀ ਯੂਨੀਫਾਰਮ ਹੋਊਗੀ, ਵੀ ਇੱਕ ਵਾਰੀ ਜਿਹੜੀ ਮੈਂ ਮਸ਼ੀਨ ਆ ਉਹ ਲਗਾ ਦੂੰਗੀ। ਅਤੇ ਵੈਸੇ ਹੁਣ ਤਾਂ ਧੁੱਪ ਹੋਣ ਲੱਗ ਗਈ, ਇੱਕੋ ਲਖਤ ਜੇ ਧੁੱਪ ਹੋ ਜਾਂਦੀ, ਜੇ ਤਾਂ ਜਲਦੀ ਜਲਦੀ ਜੇ ਕੰਮ ਹੋ ਜਾਇਆ ਕਰਨਗੇ ਤਾਂ ਬਹੁਤ ਵਧੀਆ ਰਹੂ, ਨਹੀਂ ਤਾਂ ਉਸ ਤੋਂ ਬਾਅਦ ਤਾਂ ਨਾ ਬਿਲਕੁਲ ਵੀ ਨਹੀਂ ਦਿਲ ਕਰਿਆ ਕਰਨਾ ਯਾਨੀ ਕੋਈ ਵੀ ਕੰਮ ਵਗੈਰਾ ਕਰਨ ਨੂੰ।
ਲਓ ਜੀ, ਮੈਂ ਬੈਠੀ ਹਾਂ ਮਸ਼ੀਨ 'ਤੇ, ਚਾਹ ਪਾ ਕੇ ਲੈ ਕੇ ਆਈ ਹਾਂ ਹੁਣੀ। ਨੂਰ ਨੂੰ ਮੈਂ ਪਹਿਲਾਂ ਕਿਹਾ, ਕਹਿੰਦੀ ਨੇਲ ਪੇਂਟ ਲਗਾਉਣੀ ਆ। ਮੈਂ ਕਿਹਾ ਚੱਲ ਜਦੋਂ ਚਾਹ ਪੀਊਂਗੀ ਵੀ ਤੂੰ ਉਦੋਂ ਲਗਾ ਦੀ ਆ। ਦੇਖੋ ਹੁਣ ਇਹ ਹਿੰਡ ਕਰੀ ਬੈਠੀ ਆ, ਹੁਣ ਦੇਖੋ ਨੇਲ ਪੇਂਟ ਲੱਗੀ ਹੋਈ ਆ ਮੇਰੇ। ਪਤਾ ਨਹੀਂ ਇਹਨੂੰ ਕੀ ਸ਼ੌਂਕ ਚੜਿਆ, ਕੱਲ੍ਹ ਦੀ ਲੱਗੀ ਹੋਈ ਆ, ਆਏ ਨਾਸ ਮਾਰ ਦਿੰਦੀ। ਦੇਖੋ ਕੱਲ੍ਹ ਪਹਿਲਾਂ ਇਹਨੇ ਆਏ ਰੈੱਡ ਲਗਾਈ, ਇਹ 'ਤੇ ਲਾਤੀ ਅਤੇ ਇੱਕ ਆਹ ਵਾਲੀ ਫਿੰਗਰ 'ਤੇ ਲਾਤੀ। ਅੱਜ ਦੇਖੋ ਆਹ ਵਾਲਾ ਕਲਰ ਗਰੀਨ ਜਿਹਾ, ਪਤਾ ਨਹੀਂ ਕਿੱਥੋਂ ਚੱਕ ਕੇ ਲਿਆਈ ਹੈ, ਸਾਰੀਆਂ ਉਂਗਲਾਂ ਲਪੇਟਤੀਆਂ ਮੇਰੀਆਂ। ਦੇਖੋ ਉਹ ਇੱਕ ਤੇ ਬਹੁਤ ਆ, ਨਹੀਂ ਇੱਕ ਤੇ ਬਹੁਤ ਕੱਪੜਿਆਂ ਨੂੰ ਲੱਗ ਜਾਊਗੀ। ਆਹ ਕੱਪੜਿਆਂ ਨੂੰ ਫਿਰ ਲਾਵਾਂਗੇ ਆਪਾਂ, ਬਾਅਦ ਵਿੱਚ ਲਵਾਉਂਗੀ। ਆਖੇ ਲੱਗੀ ਦਾ ਹੁੰਦਾ ਨਹੀਂ, ਫਿਰ ਪਾਪਾ ਕੁੱਟ ਲਈ ਆ। ਨਿੱਗੂ ਡਿੱਗੂ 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 ਨਿੱਗੂ ਡਿੱਗੂ ਡਿੱਗੂ। ਫਿਰ ਪਾਪਾ ਇੱਕ ਵਾਰੀ ਫਿਰ ਲਾਉਂਗੀ ਚੰਗਾ। ਹਾਂ ਦੇਖੋ ਸਾਰੀਆਂ ਉਂਗਲਾਂ ਲਪੇਟਤੀਆਂ ਮੇਰੀਆਂ ਨੇ। ਦੇਖੋ ਆਏ, ਦੇਖੋ ਨੂਰ ਵੀ ਰਖਾ ਰਹੀ ਆ ਉਹਦੀ। ਹੂੰ ਉੱਥੇ ਰੱਖ ਕੇ ਬੇਟੇ ਨੂੰ ਅੰਦਰ ਲੈ ਜਾ, ਲੈ ਜਾ। ਲਓ ਜੀ, ਨੂਰ ਤਾਂ ਆਪਣਾ ਕੰਮ ਕਰ ਗਈ ਤੇ ਆਪਾਂ ਹੁਣ ਪੀਣ ਲੱਗੇ ਆਂਗੇ ਚਾਹ। ਚਾਹ ਮੈਂ ਪਾ ਕੇ ਆਪਣੇ ਕੋਲੇ ਲੈ ਆਈ ਤੇ ਪਰ ਹੁਣ ਮੈਂ ਬੋਲਿਆ ਨਾ ਬਹੁਤ ਚਾਹ ਘਟਾਤੀ। ਤੇ ਅੱਗੇ ਤਾਂ ਨਾ ਸਰਦੀ 'ਚ ਚਾਹ ਵੈਸੇ ਹੀ ਮੋਸਟਲੀ ਜ਼ਿਆਦਾ ਪੀਤੀ ਜਾਂਦੀ ਆ, ਪਤਾ ਨਹੀਂ ਕੀ ਗੱਲ, ਆਪਾਂ ਪਾਣੀ ਘੱਟ ਪੀਂਦੇ ਹਾਂ ਹੈ ਨਾ, ਤੇ ਚਾਹ ਨੂੰ ਜੀਅ ਕਰਦਾ ਜਦੋਂ ਠੰਡ ਲੱਗਦੀ ਇੱਦਾਂ ਲੱਗਦਾ ਵੀ ਚਾਹ ਪੀ ਲਈਏ ਹੈ ਨਾ ਬਿੰਦੇ ਬਿੰਦੇ। ਤੇ ਪਰ ਹੁਣ ਮੈਂ ਚਾਹ ਬਹੁਤ ਘਟਾਈ ਹੋਈ ਆ ਅੱਗੇ ਨਾਲੋਂ, ਪਰ ਉਹੀ ਗੱਲ ਜਿਹੜੀ ਆਦਤ ਪਈ ਹੋਈ ਆ ਹੈ ਨਾ, ਸੁਭਾਅ ਆਪਾਂ ਨੂੰ ਹੌਲੀ ਹੌਲੀ ਜਾਊਗਾ। ਤੇ ਕੋਸ਼ਿਸ਼ ਤਾਂ ਬਹੁਤ ਕਰ ਰਿਹਾ ਗੇ। ਹਲੇ ਉਹਨਾਂ ਦਾ ਦੇਖੋ ਚੱਲ ਰਿਹਾ ਗਾ ਕੰਮ, ਦੋਨੇ ਭੈਣਾਂ ਦਾ, ਲੱਗੀਆਂ ਹੋਈਆਂ ਨੇ ਗੁੱਡੀਆਂ ਪਟੋਲੇ ਬਣਾਉਣ। ਤੇ ਬਸ ਜੀ ਹੁਣ ਆਪਾਂ ਚਾਹ ਪੀ ਕੇ ਨਾ ਮੈਂ ਸਲਵਾਰ ਦਾ ਕਰਦਾ ਮੂਹਰੀਆਂ। ਵੈਸੇ ਮੈਂ ਬਕਰੂਨ ਹੀ ਇਕੱਲੀ ਜੜੀ ਆ, ਥੋੜ੍ਹਾ ਜਿਹਾ ਕੰਮ ਆ, ਲੱਗਣ ਨੂੰ ਹੀ ਦੇਰ ਲੱਗਦੀ ਆ ਕੰਮ ਨੂੰ ਤਾਂ ਕੋਈ ਜ਼ਿਆਦਾ ਟਾਈਮ ਨਹੀਂ ਲੱਗਦਾ ਹੁੰਦਾ। ਕੰਮ 'ਤੇ ਲੱਗਣ ਨੂੰ ਟਾਈਮ ਲੱਗਦਾ ਹੁੰਦਾ, ਕੰਮ ਹੋਣ ਨੂੰ ਨਹੀਂ ਜ਼ਿਆਦਾ ਟਾਈਮ ਲੱਗਦਾ ਹੈ ਨਾ। ਸ਼ੁਰੂਆਤ ਕਰਨੀ ਔਖੀ ਹੁੰਦੀ ਹੈ ਇਕੱਲੀ ਕੰਮ ਦੀ। ਤੇ ਚਲੋ ਜੀ, ਚਾਹ ਚੂਹ ਪੀ ਕੇ ਆਪਾਂ ਕਰਦੇ ਆ ਕੰਮ। ਜਿਹਨੇ ਜਿਹਨੇ ਪੀਣੀ ਆ ਆ ਜਾਓ, ਚਾਹ ਬਣੀ ਪਈ ਆ। ਤੇ ਬਸ ਆਪਾਂ ਮੂਹਰੀਆਂ ਕਰ ਦਈਏ ਹੁਣ, ਫਿਰ ਮੈਂ ਤੁਹਾਨੂੰ ਦਿਖਾਉਂਦੀ ਹਾਂ।
ਹਾਂਜੀ, ਦੁਪਹਿਰ ਦਾ ਟਾਈਮ ਹੋ ਗਿਆ, ਢਾਈ ਵੱਜ ਗਏ ਨੇਗੇ। ਬੇਟੀ ਆ ਗਈ ਪੇਪਰ ਦੇ ਕੇ ਤੇ ਆਪਾਂ ਨੇ ਬਣਾਏ ਨੇ ਚਾਵਲ ਤੇ ਹਲਕਾ ਜਿਹਾ ਨਮਕ ਮਿਰਚ ਪਾਉਣੀ ਹੁੰਦੀ ਆ ਮੈਂ, ਕਿਉਂਕਿ ਪਾਪਾ ਹੀ ਖਾ ਲੈਂਦੇ ਨੇ ਹਨਾ, ਫਿਰ ਨਹੀਂ ਤਾਂ ਨਾ ਉਹ ਖਾਂਦੇ ਨਹੀਂ ਹੈਗੇ। ਜੇ ਮੈਂ ਹਲਦੀ ਵਗੈਰਾ ਪਾ ਲਾਂ, ਕਿਉਂਕਿ ਸਬਜ਼ੀ ਪਈ ਸੀ ਕਾਲੇ ਚਨਿਆਂ ਦੀ, ਤਾਂ ਕਰਕੇ ਹੁਣ ਤਾਂ ਬਸ ਗਰਮੀਆਂ ਗਰਮੀਆਂ ਚੌਲ ਹੀ ਬਣਿਆ ਕਰਨਗੇ ਘਰਾਂ ਦੇ ਵਿੱਚ, ਬੱਚੇ ਵੱਧ ਖਾ ਕੇ ਰਾਜੀ ਨੇਗੇ। ਤੇ ਤਾਂ ਹੀ ਬਸ ਹੁਣ ਆਪਾਂ ਪਾਪਾ ਜੀ ਨੂੰ, ਪਾਪਾ ਜੀ ਨਾ ਮਿੱਠਾ ਪਾ ਕੇ ਖਾਣਗੇ ਚੌਲ, ਉਹਨਾਂ ਨੂੰ ਵੀ ਪਾ ਕੇ ਦੇ ਦਿੰਦੇ ਹਾਂ। ਤੇ ਬਾਕੀ ਜੇ ਸੂਟ ਜਿਹੜਾ ਮੈਂ ਲੱਗੀ ਸੀ ਸਿਲਾਈ ਕਰਨਾ, ਸਾਰਾ ਮੇਰਾ ਪੂਰਾ ਹੋ ਗਿਆ। ਮੈਂ ਹੁਣੀ ਤਰਪਾਈ ਵਗੈਰਾ ਕਰਕੇ ਸਾਰਾ ਐਨ ਤਿਆਰ ਕਰਕੇ ਉੱਠੀ ਹਾਂ, ਫਿਰ ਮੈਂ ਬੱਚਿਆਂ ਨੂੰ ਚੌਲ ਪਾ ਕੇ ਦੇਣ ਲੱਗੀ ਨੇ, ਬਣ ਰਹੇ ਸੀ।
ਮਾਂ ਤਾਂ ਖਾਣਾ ਬਣਾਉਣਾ ਆਉਂਦਾ।
ਕੀ ਹੋ ਗਿਆ? ਸਰਾਣਾ ਬਣਾ ਦਿੰਦੇ ਦੋ ਮਿੰਟ ਖੜ ਜਾ। ਤੇ ਬਸ ਜੀ ਪਾਪਾ ਨੂੰ ਮਿੱਠਾ ਵਗੈਰਾ ਪਾ ਕੇ ਦੇ ਦਈਏ ਆਪਾਂ। ਪਾਪੇ ਨੂੰ ਬਣਾ ਉਹਦਾ ਸਰਾਣਾ ਦੇ ਗਰਮ ਚਾਹ ਆਪਾਂ ਪਾ ਲਈਏ ਸਬਜ਼ੀ। ਮੈਂ ਨਾ ਪਹਿਲਾਂ ਚਨੇ ਖਾ ਕੇ ਹਟੀ ਹਾਂ, ਮੈਂ ਤੁਹਾਨੂੰ ਵੀ ਦਿਖਾਉਣੀ ਆ। ਤੁਸੀਂ ਵੀ ਜੇਕਰ ਤੁਹਾਨੂੰ ਚਨੇ ਹਨਾ ਇਦਾਂ ਨਹੀਂ ਚੰਗੇ ਲੱਗਦੇ ਤਾਂ ਤੁਸੀਂ ਆਹ ਚੀਜ਼ ਬਣਾ ਕੇ ਖਾਇਓ। ਮੈਂ ਨਾ ਵੀਡੀਓ ਬਣਾਉਣੀ ਭੁੱਲ ਗਈ ਰਾਤ, ਤੇ ਇਹਨਾਂ ਦੇ ਪਾਪਾ ਜਦੋਂ ਆਏ ਨੇ ਫੇਰ ਬਣਾਏ ਨੇ ਇਹ, ਜਾਣੀ ਕਿ ਗੁੜ ਦੀ ਚਾਣੀ ਬਣਾ ਕੇ ਹਨਾ ਆਪਾਂ ਫੇਰ ਜਿਹੜੇ ਆਪਣੇ ਚਨੇ ਹੁੰਦੇ ਨੇ, ਜਾਣੀ ਕਿ ਕਾਲੇ ਛੋਲੇ ਹੁੰਦੇ ਨੇ, ਆਪਾਂ ਵੈਸੇ ਖਾਂਦੇ ਹਾਂ ਭੁੰਨੇ ਹੋਏ ਹਨਾ, ਤੇ ਕਈ ਵਾਰ ਆਪਾਂ ਨੂੰ ਇਦਾਂ ਨਹੀਂ ਚੰਗੇ ਲੱਗਦੇ ਵੀ ਉਹਨਾਂ ਦਾ ਕੋਈ ਟੇਸਟ ਨਹੀਂ ਆਉਂਦਾ, ਤਾਂ ਕਰਕੇ ਤੇ ਤੁਸੀਂ ਗੁੜ ਦੇ ਵਿੱਚ ਆਹ ਚੀਜ਼ ਕਰਕੇ ਖਾਇਓ, ਬਹੁਤ ਜ਼ਿਆਦਾ ਟੇਸਟੀ ਲੱਗਦੇ ਨੇ। ਤੇ ਬਾਕੀ ਜੀ ਇਹਦਾ ਵੈਸੇ ਵੀ ਚੰਗੇ ਨੇ ਹਨਾ, ਜੇਕਰ ਵੀ ਹਨਾ। ਜਿਸ ਦਿਨ ਮੈਂ ਅਗਲੀ ਵਾਰੀ ਬਣਾਈ ਨਾ, ਮੈਂ ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰੂੰਗੀ ਵੀ ਆਪਾਂ ਇਹ ਕਿਵੇਂ ਬਣਾਉਂਦੇ ਆ। ਖਾਣ ਦੇ ਵਿੱਚ ਸੱਚੀ ਬਹੁਤ ਜ਼ਿਆਦਾ ਟੇਸਟ ਲੱਗਦੇ ਆ। ਤੇ ਲਓ ਜੀ, ਬਸ ਆਪਾਂ ਬੱਚਿਆਂ ਨੂੰ ਚੌਲ ਵਗੈਰਾ ਪਾ ਕੇ ਦੇ ਦਈਏ ਹੁਣ, ਤੇ ਪਾਪਾ ਜੀ ਅੰਦਰ ਲੱਗ ਗਏ ਖਾਣ। ਜੱਸ ਲੈ ਕੇ ਜਾ। ਨੂਰ ਕਿੱਥੇ ਆ?